ਵਾਲੇ, ਜਿਨ੍ਹਾਂ ਦਾ ਕਿ ਬਰਸੀ ਸਮਾਗਮ ਜਿਹੜਾ ਉਹ ਮਨਾਇਆ ਜਾ ਰਿਹਾ ਸੀ। ਸਾਡੇ ਨਾਲ ਇਹ ਸਿੱਖ ਵੀਰ ਨੇ ਜੋ ਇਹ ਮੇਲੇ ਸਮਾਗਮ ਜਾਂ ਹੋਰ ਵੀ ਕਿਸੇ ਸਿੱਖ ਗੁਰਦੁਆਰੇ, ਇਤਿਹਾਸਕ ਗੁਰਦੁਆਰੇ ਨੇ, ਉੱਥੇ ਜਾ ਕੇ ਫਰੀ ਪੱਗਾਂ ਦੀ ਸੇਵਾ ਕਰਦੇ ਨੇ। ਸੋ ਉਹਨਾਂ ਨਾਲ ਜ਼ਰੂਰ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਹ ਦਸਤਾਰ ਸਿਖਲਾਈ ਕੈਂਪ ਲਗਾਇਆ ਗਿਆ ਵਾ, ਗੁਰਮਤਿ ਸਮਾਗਮ, 33ਵਾਂ ਗੁਰਮਤਿ ਸਮਾਗਮ ਸੰਤ ਬਾਬਾ ਹਜ਼ਾਰਾ ਸਿੰਘ ਜੀ ਛੋਟੇ ਘੁੰਮਣ ਵਾਲਿਆਂ ਦੀ ਬਰਸੀ ਸਮਾਗਮ ਨਿੱਘੀ ਯਾਦ ਵਿੱਚ ਲਗਾਇਆ ਜਾ ਰਿਹਾ ਹੈ, ਜੋ ਕਿ ਬਾਬਿਆਂ ਵੱਲੋਂ ਸਾਨੂੰ ਆਪਣਾ ਪੰਜ ਥਾਨ ਦਿੱਤੇ ਗਏ। ਉਹਨਾਂ ਦੀ ਰਹਿਮਤਾਂ ਨਾਲ ਬਹੁਤ ਵਧੀਆ ਸਾਡੀ ਸੇਵਾ ਚੱਲ ਰਹੀ ਹੈ ਔਰ ਸਿੱਖੀ ਪ੍ਰਤੀ ਵੀ ਜਾਗਰੂਕਤਾ ਚੱਲ ਰਹੀ ਹੈ।
ਕਿ ਕਿਵੇਂ ਮਨ ਦੇ ਵਿੱਚ ਆਇਆ ਵੀ ਨੌਜਵਾਨ ਜਾ ਕੇ ਗੁਰਦੁਆਰੇ ਦੇ ਵਿੱਚ ਜਿਹੜੀ ਦਸਤਾਰ ਜਿਹੜੀ ਸਜਾਉਣੀ?
ਕਿਉਂਕਿ ਸਾਡਾ ਪਰਿਵਾਰ ਸ਼ੁਰੂ ਤੋਂ ਹੀ ਸਿੱਖੀ ਨੂੰ ਪ੍ਰਚਲਿਤ ਕਰਦਾ ਹੈ, ਇਸ ਕਰਕੇ। ਤੇ ਔਰ ਆਪਣੇ ਦਸਤਾਰ ਕੋਚ ਹੋਰ ਵੀ ਨਾਲ ਦੇ ਅੰਮ੍ਰਿਤਪਾਲ ਭਾਜੀ, ਕਰਨਵੀਰ ਸਿੰਘ ਤੇ ਹੋਰ ਅਨੇਕਾਂ ਅਨੇਕਾਂ ਵੀਰ ਨੇ ਸਾਡੇ ਨਾਲ ਜੁੜੇ ਹੋਏ।
ਇੱਕ ਵੱਖਰਾ ਜਿਹੜਾ ਟ੍ਰੈਂਡ ਜਿਹੜਾ ਤੁਸੀਂ ਪੱਗ ਦਾ ਜਿਹੜਾ ਕਰ ਰਹੇ ਵੀ ਨੌਜਵਾਨ ਜਿਹੜਾ ਇਸ ਵੱਲ ਆਕਰਸ਼ਿਤ ਹੋਣ।
ਇਹ ਇਸ ਪ੍ਰਤੀ ਚੱਲ ਰਹੇ ਹੈ ਵੀ ਛੋਟੇ ਬੱਚਿਆਂ ਨੂੰ ਪੱਗ ਵੀ ਸਨਮਾਨਿਤ ਕੀਤੀ ਜਾ ਰਹੀ ਹੈ ਵੀ ਜਿਹੜਾ ਆਪਣਾ ਗੁਰਮਤਿ ਸਮਾਗਮ ਦੇ ਨਾਲ ਜੁੜਨ, ਗੁਰਸਿੱਖੀ ਨੂੰ ਪ੍ਰਚਲਿਤ ਕਰਨ, ਹੋਰ ਦੁਬਾਰਾ ਮਤਲਬ ਸਿੱਖੀ ਨਾਲ ਜ਼ਿਆਦਾ ਤੋਂ ਜ਼ਿਆਦਾ ਜੁੜਨ ਬੱਚੇ ਆਪਣੇ। ਹਾਂਜੀ।
ਕਿਸ ਦਿਨ ਦੀ ਜਿਹੜੀ ਤੁਸੀਂ ਆਰੰਭਤਾ ਕੀਤੀ ਤੇ ਹੁਣ ਤੱਕ ਕਿੰਨੇ ਜਿਹੜੀਆਂ ਤੁਸੀਂ ਸਜਾ ਚੁੱਕੇ?
ਇਹ ਆਪਣਾ 24 ਤਰੀਕ ਤੋਂ ਆਰੰਭਤਾ ਕੀਤੀ ਹੀ ਗਈ ਸੀ ਸ਼ਾਮ 7 ਵਜੇ ਤੋਂ 11 ਵਜੇ ਤੱਕ ਰਾਤ ਤੋਂ। ਅੱਜ 25 ਤਰੀਕ ਦੀ ਹੋ ਗਈ ਆਪਣੀ 10 ਤੋਂ 4 ਵਜੇ ਤੱਕ ਸਮਾਪਤੀ ਹੋ ਜਾਏਗੀ। ਪਰ ਸਾਡੀਆਂ 200 ਪਲੱਸ ਪੱਗਾਂ ਬੰਨ੍ਹ ਚੁੱਕੀਆਂ ਨੇ ਔਰ ਸਿੱਖੀ ਪ੍ਰਤੀ ਵੀ ਕੁਝ ਬੱਚੇ ਜੁੜ ਚੁੱਕੇ ਨੇ ਉਹਨਾਂ ਦੇ ਦੁਆਰਾ, ਜੋ ਕਿ ਇਹ ਕੈਂਪ ਹੋਰ ਸਫਲ ਹੁੰਦਾ ਜਾ ਰਿਹਾ ਹੈ। ਸਾਡੇ ਦਸਤਾਰ ਕੋਚਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ।
ਕਿਹੜਾ ਨੌਜਵਾਨਾਂ ਦੇ ਵਿੱਚ ਜ਼ਿਆਦਾ ਜਿਹੜਾ ਪੱਗ ਬੰਨ੍ਹਣ ਦਾ ਟ੍ਰੈਂਡ ਹੁੰਦਾ?
ਵੱਟਾਂ ਵਾਲੀ ਪੱਗ, ਡਬਲ ਪੇਚੀ, ਅੰਮ੍ਰਿਤਸਰੀ ਸਾਈਜ਼ ਪੱਗ, ਫ੍ਰੀ ਸਟਾਈਲ ਪੱਗ।
ਮਤਲਬ ਤੁਹਾਡਾ ਜਿਹੜਾ ਮੋਟੀਵੇਸ਼ਨ ਇਹੋ ਹੀ ਆ ਵੀ ਹਰ ਨੌਜਵਾਨ ਜਿਹੜਾ ਸਿੱਖੀ ਸਰੂਪ 'ਚ ਹੈ।
ਸਾਡਾ ਮੋਟੀਵੇਸ਼ਨ ਇਹੋ ਹਮੇਸ਼ਾ ਹੋਵੇਗਾ ਵੀ ਸਿੱਖੀ ਨਾਲ ਬੱਚੇ ਸਾਡੇ ਜੁੜਨ, ਕਿਉਂਕਿ ਬਹੁਤ ਹੀ ਟੁੱਟ ਚੁੱਕੇ ਹਨ।
ਮਤਲਬ ਕਿੰਨੇ ਜਿਹੜੇ ਨੌਜਵਾਨ ਨੇ ਜਿਹੜੇ ਤੁਹਾਡੇ ਮਤਲਬ ਬੰਨ੍ਹ ਕੇ ਜਿਹੜੀ ਇਸ ਚੀਜ਼ ਨੂੰ ਕਰਕੇ ਜਿਹੜੇ ਇਸ ਚੀਜ਼ 'ਚ ਆ ਗਏ, ਆਸ ਬਣੇ ਆ ਗਏ?
ਕੁਝ ਆਪਣੇ ਤੋਂ ਅੱਜ ਤੱਕ 10-20 ਤੋਂ ਆ ਚੁੱਕੇ ਨੇ ਵੀ ਜਿਹੜੇ ਰੀਅਲ ਵਿੱਚ ਬਣ ਚੁੱਕੇ ਨੇ ਸਿੱਖ।
ਕਿੰਨੇ ਤਰ੍ਹਾਂ ਦੀ ਜਿਹੜੀਆਂ ਪੱਗਾਂ ਜਿਹੜੇ ਬੰਨ੍ਹ ਲੈਂਦੇ?
ਪੱਗ ਹਰ ਇੱਕ ਤਰੀਕਾ ਹੈ, ਹਰ ਇੱਕ ਹੀ। ਹਾਂਜੀ।
ਜਿਹੜੇ ਅੱਜ ਕੱਲ੍ਹ ਜਿਹੜੇ ਨੌਜਵਾਨ ਨੇ ਜਿਹੜੇ ਵੱਖ-ਵੱਖ ਤਰ੍ਹਾਂ ਦੇ ਟ੍ਰੈਂਡ ਦੇ ਵਿੱਚ ਆਉਂਦੀਆਂ ਨੇ, ਉਹ ਉਸ ਤਰ੍ਹਾਂ ਦੀ ਜਿਹੜੀ ਡਿਮਾਂਡ ਕਰਦੇ ਨੇ, ਉਹ ਆ ਗਏ।
ਜ਼ਿਆਦਾ ਆਉਣ ਵਾਲੀ ਡਿਮਾਂਡ ਹੈ ਵੱਟਾਂ ਵਾਲੀ ਪੱਗ, ਇੱਕ ਹੈ ਫ੍ਰੀ ਸਟਾਈਲ ਪੱਗ, ਔਰ ਅਨੇਕਾਂ ਹੀ ਪ੍ਰਕਾਰ ਦੀਆਂ ਪੱਗਾਂ ਨੇ, ਆਪਣੇ ਫੇਸ ਅਕੋਰਡਿੰਗ ਪੱਗ ਬੰਨ੍ਹੀ ਜਾਂਦੀ।
ਛੋਟੇ ਬੱਚਿਆਂ ਨੂੰ ਜਿਹੜੀ ਕਿਸ ਤਰ੍ਹਾਂ?
ਛੋਟੇ ਬੱਚਿਆਂ ਨੂੰ ਫ੍ਰੀ ਸਟਾਈਲ ਵੱਟਾਂ ਵਾਲੀ ਪੱਗ। ਹਾਂਜੀ।
ਜਿਹੜੀ ਹੁਣ ਤੱਕ ਜਿੱਥੇ ਵੀ ਤੁਸੀਂ ਸੇਵਾ ਕਰਨ ਜਾਂਦੇ ਜੋ, ਕਮੇਟੀ ਜਾਂ ਗੁਰਦੁਆਰਾ ਨੂੰ ਕਿਸ ਤਰ੍ਹਾਂ ਦਾ ਸਹਿਯੋਗ ਤੁਹਾਨੂੰ ਦਿੱਤਾ ਜਾਂਦਾ?
ਸਾਨੂੰ ਕਮੇਟੀਆਂ ਸਾਰਾ ਹੀ ਸਹਿਯੋਗ ਦਿੰਦੀਆਂ ਨੇ ਅਤੇ ਸਾਡੇ ਨਾਲ ਨੌਜਵਾਨ ਜੋ ਵੀ ਜੁੜੇ ਹੋਏ ਨੇ, ਉਹ ਸਾਨੂੰ ਪੂਰਾ ਸਹਿਯੋਗ ਕਰਦੇ ਆ। ਉਹਨਾਂ ਦੀ ਵਜ੍ਹਾ ਨਾਲ ਸਾਡਾ ਸਾਰਾ ਵਧੀਆ ਚੱਲਦਾ, ਮਤਲਬ ਸਰਕਲ ਪੱਗਾਂ ਦਾ ਸਾਰਾ ਕੁਝ ਵਧੀਆ, ਆਪਣਾ ਸਾਰਾ ਹੀ ਐ।
ਜਿਸ ਤਰ੍ਹਾਂ ਤੁਸੀਂ ਸੇਵਾ ਕਰਦੇ ਹੋ, ਲੈ ਕੇ ਸਿੱਖ ਨੌਜਵਾਨਾਂ ਨੂੰ ਜਿਹੜਾ ਸਿੱਖੀ ਸਰੂਪ ਦੇ ਵਿੱਚ ਲਿਆ ਰਹੇ ਹੋ, ਕਿਸੇ NRI ਵੀਰ ਨੇ ਜਾਂ ਕਿਸੇ ਸੰਸਥਾ ਨੇ ਤੁਹਾਨੂੰ ਮੋਟੀਵੇਸ਼ਨ ਕੀਤਾ?
ਜੋ ਸੰਸਥਾ ਤੋਂ ਨਹੀਂ, ਆਪਣਾ ਮਤਲਬ ਜੋ ਸਾਡੇ ਵੀਰ ਨਾਲ ਜੁੜੇ ਹੋਏ ਨੇ, ਕਰਨਵੀਰ ਸਿੰਘ ਤੇ ਹਰਸਿਮਰਨ ਸਿੰਘ, ਉਹ ਵੀ ਵੀਰ ਸਾਡੇ ਨੇ, ਫੌਜੀ ਵੀਰ ਨੇ ਕੁਝ, ਕੁਝ ਪਿੰਡ ਦੇ ਸਹਿਯੋਗ ਨੇ, ਕੁਝ ਕਮੇਟੀ ਹੈ ਗੁਰਦੁਆਰਾ ਸਾਹਿਬ ਦੀ। ਹਾਂਜੀ। ਤੇ ਮੇਰਾ ਪਿੰਡ ਜੌੜਾ ਸਿੰਘਾ ਵਾ।
ਕਿਹੜਾ ਇਲਾਕਾ ਤੇ ਕਿਹੜਾ ਪਿੰਡ ਆ?
ਹਾਂਜੀ।
ਉੱਥੇ ਦੁਕਾਨ ਆਪਣੀ?
ਆਪਣੀ ਦੁਕਾਨ ਹੈਗੀ ਆ ਡੇਰਾ ਰੋਡ, ਧਰਮਕੋਟ।
ਹਰ ਜਿੱਦਾਂ ਦੇ ਮਤਲਬ ਹੁੰਦੇ ਨੇ ਸਮਾਗਮ ਹੁੰਦੇ ਨੇ ਗੁਰਦੁਆਰੇ ਦੇ, ਫਿਰ ਤੁਸੀਂ ਜਾਂਦੇ ਜੇ?
ਹਾਂਜੀ ਹਾਂਜੀ, ਅਸੀਂ ਹਰ ਸਮਾਗਮ ਤੇ ਜਾਈਦਾ, ਜਿਹੜਾ ਕਿ ਵੀ ਸਾਨੂੰ ਮੌਕਾ ਦੇਵੇ, ਅਸੀਂ ਉੱਥੇ ਹਾਜ਼ਰੀ ਭਰ ਆਈਦੀ।
ਸੋ ਇਹ ਸੀ ਸਿੱਖ ਨੌਜਵਾਨ ਜਿਹੜੇ ਆਪਣੀ ਸ਼ੌਪ ਵੀ ਹੈਗੀ ਆ, ਪਰ ਜੇ ਇਸ ਤਰ੍ਹਾਂ ਦੇ ਬਰਸੀ ਸਮਾਗਮ ਹੁੰਦੇ ਨੇ ਜਾਂ ਗੁਰਦੁਆਰੇ ਵਿੱਚ ਕੋਈ ਵੀ ਸਮਾਗਮ ਹੁੰਦਾ ਵਾ, ਨੌਜਵਾਨਾਂ ਨੂੰ ਜਿਹੜੀ ਆ ਸਿੱਖੀ ਸਰੂਪ ਦੇ ਵੱਲ ਲੈ ਕੇ ਜਾਂਦੇ ਨੇ, ਪੱਗਾਂ ਦੀ ਫਰੀ ਸੇਵਾ ਕਰਦੇ ਨੇ। ਵੱਖ ਵੱਖ ਤਰ੍ਹਾਂ ਦੇ ਜਿਹੜੇ ਟ੍ਰੈਂਡ ਆਉਂਦੇ ਨੇ, ਉਸ ਤਰ੍ਹਾਂ ਦੀ ਹੀ ਨੌਜਵਾਨ ਨੂੰ ਪੱਗ ਜਿਹੜੀ ਬੰਨ੍ਹ ਕੇ ਦਿੰਦੇ, ਤਾਂ ਜੋ ਸਿੱਖੀ ਸਰੂਪ ਵੱਲ ਨੌਜਵਾਨ ਇਹਨਾਂ ਵੱਲ ਵੇਖ ਕੇ ਜਿਹੜੇ ਜ਼ਰੂਰ। ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ।